ਦੇ ਹਾਲਾਤਾਂ ਦਾ ਸਾਹਮਣਾ ਕਰ ਰਿਹਾ ਹੈ ਜਦੋਂ ਦੇਸ਼ ਦੇ ਵਿੱਚ ਬਲੈਕਆਊਟ ਸਾਇਰਨ ਦੇ ਮੌਕ ਡ੍ਰਿਲ ਚੱਲ ਰਹੇ ਨੇ ਉਸ ਵੇਲੇ ਭਾਜੀਪੀ ਦੁਆਰਾ ਹੁਕਮ ਚਾੜ੍ਹ ਦਿੱਤੇ ਜਾਂਦੇ ਨੇ ਬੀਬੀਐਮਡੀ ਨੂੰ ਕਿ ਮੁਸੀਬਤ ਚੋਂ ਮੌਕਾ ਦੇਖੋ ਲੋਕਾਂ ਦਾ ਧਿਆਨ ਸ਼ਾਇਦ ਪੰਜਾਬ ਦਾ ਧਿਆਨ ਸ਼ਾਇਦ ਪੰਜਾਬ ਪੁਲਿਸ ਦਾ ਧਿਆਨ ਸ਼ਾਇਦ ਬਾਰਡਰ ਵੱਲ ਹੋਊਗਾ ਤਾਂ ਇਸ ਮੌਕੇ ਤੇ ਉਹਨਾਂ ਨੇ ਬੀਬੀਐਮਬੀ ਦੇ ਚੇਅਰਮੈਨ ਤੇ ਕੁਝ ਅਧਿਕਾਰੀਆਂ ਨੂੰ ਅੱਜ ਸਵੇਰੇ ਸਵੇਰੇ ਬਿਨਾਂ ਕਿਸੇ ਇਨਫਾਰਮੇਸ਼ਨ ਦੇ ਬਿਨਾਂ ਕਿਸੇ ਕਿਸੇ ਪ੍ਰੀਅਰ ਕੋਈ ਪਹਿਲਾਂ ਜਾਣਕਾਰੀ ਦੇ ਲੋਹਾਂਡ ਜਿਹੜਾ ਡੈਮ ਜਿਹੜਾ ਬਣ ਹੈ ਉੱਥੇ ਜਾ ਕੇ ਸ਼ੇਡ ਤੇ ਰੱਖ ਲਿਆ। ਮਤਲਬ ਪੰਜਾਬ ਦਾ 200 ਕਿੱਸੇ ਪਾਣੀ ਵਾਲਾ ਗੇਟ ਬੰਦ ਕਰਕੇ ਹਰਿਆਣੇ ਵਾਲਾ ਗੇਟ ਖੋਲ੍ਹ ਲਿਆ। ਜਦੋਂ ਹੀ ਮੈਨੂੰ ਪਤਾ ਲੱਗਿਆ ਮੈਂ ਇਮੀਡੀਏਟਲੀ ਉਥੋਂ ਨੰਗਲ ਵਾਸਤੇ ਪਰਵਾਣਾ ਹੋਇਆ ਤਾਂ ਚੇਅਰਮੈਨ ਸਾਹਿਬ ਨੂੰ ਦੱਸਿਆ ਗਿਆ ਕਿ ਤੁਹਾਡੇ ਕੋਲੇ ਕੋਈ ਆਰਡਰ ਨਹੀਂ। ਤੁਹਾਡੇ ਕੋਲੇ ਗੇਟ ਖੋਲ੍ਹਣ ਦਾ ਕੋਈ ਅਧਿਕਾਰ ਨਹੀਂ। ਤਾਂ ਉਹ ਗੇਟ ਜਿਹੜਾ ਦੁਬਾਰਾ ਬੰਦ ਕਰਕੇ ਪੰਜਾਬ ਨੂੰ ਦੁਬਾਰਾ ਰੀਸਟੋਰ ਕਰਤਾ ਪਾਣੀ ਜਦੋਂ ਨੰਗਲ ਹੈ ਇੱਥੇ ਵੀ ਉਹਨੂੰ ਪੁੱਛਿਆ ਗਿਆ ਕਿ ਕੋਈ ਆਰਡਰ ਦਿਓ ਕੱਲ ਮਾਨਯੋਗ ਹਾਈ ਕੋਰਟ ਦਾ ਆਰਡਰ ਆਇਆ ਉਹਦੇ ਵਿੱਚ ਉਹਨਾਂ ਨੇ ਕਿਤੇ ਨਹੀਂ ਲਿਖਿਆ ਕਿ ਪਾਣੀ ਦੇ ਦਿਓ ਉਸ ਆਰਡਰ ਦੇ ਵਿੱਚ ਮੈਨਾਂ ਇਹ ਹੀ ਸਦਾਖੇ ਨੇ ਉਸ ਆਰਡਰ ਦੇ ਵਿੱਚ ਇਹ ਲਿਖਿਆ ਹੈ ਜਿਹੜਾ ਕੱਲ ਦਾ ਆਰਡਰ ਹੈ ਮਾਨਯੋਗ ਹਾਈ ਕੋਰਟ ਦਾ ਇਹਦੇ ਵਿੱਚ ਇਹ ਲਿਖਿਆ ਇਹਨਾਂ ਨੇ ਕਿ 25 25 ਨੂੰ ਜਿਹੜੀ ਹੋਮ ਸੈਕਟਰੀ ਦੀ ਚੇਅਰਮੈਨਸ਼ਿਪ ਦੇ ਵਿੱਚ ਜਿਹੜੀ ਗਵਰਨਮੈਂਟ ਆਫ ਇੰਡੀਆ ਦੇ ਹੋਮ ਸੈਕਟਰੀ ਚੇਅਰਮੈਨਸ਼ਿਪ ਜਿਹੜੀ ਮੀਟਿੰਗ ਹੋਈ ਸੀ ਇਹ ਉਹਦੇ ਮੁਤਾਬਕ ਜਿਹੜਾ ਤੁਸੀਂ ਚੱਲੋ ਦੋਨੇ ਬੈਠ ਕੇ ਗੱਲ ਕਰ ਲਓ ਔਰ 2 ਤਰੀਕ ਨੂੰ ਜਿਹੜੀ ਮੀਟਿੰਗ ਹੋਈ ਸੀ ਉਹਦੇ ਵਿੱਚ ਕੋਈ ਵੀ ਇਸ ਤਰ੍ਹਾਂ ਦਾ ਆਰਡਰ ਨਹੀਂ ਕਿ ਪਾਣੀ ਦੇ ਦਿੱਤਾ ਜਾਵੇ ਉਹਦੇ ਵਿੱਚ ਸਿਰਫ ਇਹ ਲੈ ਮੈਂ ਤੁਹਾਨੂੰ ਕਾਪੀ ਦੇ ਦਾਂਗੇ ਅਸੀਂ ਆਇਬ ਮਾਨਿ ਵਾਇਕੋਟ ਦੇ ਫੈਸਲੇ ਆਈ ਨਾ ਨੇ ਬਾਤ ਯੂਨੀਅਨ ਹੋਮ ਸੈਕਟਰੀ ਨੇ ਇੱਕ ਪ੍ਰੈਸ ਨੋਟ ਜਾਰੀ ਕੀਤਾ ਜਿਦੇ ਵਿੱਚ ਇਹ ਵੀ ਇਹ ਲਿਖਿਆ ਹੋਇਆ ਕਿ ਇਟ ਵਾਸ ਐਡਵਾਈਸਡ ਨਾਟ ਆਰਡਰ ਸਲਾਹ ਦਿੱਤੀ ਜਾਂਦੀ ਹੈ ਕਿ ਇਹ 4500 ਕੇ ਜਿਹੜਾ ਐਕਸਟਰਾ ਵਾਟਰ ਵਾਲਾ ਭਾਖੜਾ ਡੈਮ ਹਰਿਆਣਾ ਮੰਗ ਰਿਹਾ ਉਹਨੂੰ ਮਤਲਬ ਰਿਕੁਆਇਰਮੈਂਟ ਜਿਹੜੀ ਉਹਨਾਂ ਦੀ ਹੈਗੀ ਉਹਨੂੰ ਪੂਰਾ ਕਰਨ ਬਾਰੇ ਕੁਝ ਆਰਕ ਤੋ ਇਹ ਇਸ ਨੂੰ ਆਰਡਰ ਬੰਨੀ ਬੈਠੇ ਨੇ ਇਹ ਤਾਂ ਪ੍ਰੈਸ ਰਿਲੀਜ਼ ਹੈ ਉਹਦੇ ਇਹ ਇਸ ਮੀਟਿੰਗ ਦੇ ਮਿਨਿਟਸ ਕਿੱਥੇ ਨੇ ਆਰਡਰ ਕਿੱਥੇ ਹੈ ਜਦੋਂ ਅੱਜ ਚੇਅਰਮੈਨ ਸਾਹਿਬ ਨੂੰ ਪੁੱਛਿਆ ਗਿਆ ਤਾਂ ਉਹਨੂੰ ਕੋਈ ਜਵਾਬ ਨਹੀਂ ਸੀ ਸਿਰਫ ਫੱਟਾ ਚੱਕੜ ਪਈ ਥੇ ਹਾਈ ਕੋਰਟ ਨੇ ਇਹ ਵੀ ਕਿਹਾ ਜੇ ਤੁਹਾਨੂੰ ਪਸੰਦ ਨਹੀਂ ਹੈਗਾ ਤੁਹਾਨੂੰ ਨਹੀਂ ਮੰਨਦੇ ਤੁਸੀਂ ਇਸ ਪੈਸੇ ਨੂੰ ਤਾਂ ਤੁਸੀਂ ਇਹਨੂੰ ਚੈਲੰਜ ਵੀ ਕਰ ਸਕਦੇ ਸਾਨੂੰ ਮੌਕਾ ਤਾਂ ਦਿਓ ਸੁਪਰੀਮ ਕੋਰਟ ਜਾਣ ਦਾ ਤੁਹਾਨੂੰ ਕੈਸੇ ਕਿਹੜੀ 8 ਦਿਨਾਂ ਦੀ ਮੋਢਲੇ ਮਰਜੈਂਸੀ ਪੈ ਗਈ ਜਿਹੜੀ ਫਸਲ 8 ਦਿਨਾਂ ਚ ਹੀ ਹੁੰਦੀ ਹੈ ਔਰ ਤੁਹਾਨੂੰ ਇਮੀਡੀਏਟਲੀ 8500 ਕਿਊਸੇ ਚਾਹੀਦਾ ਜੜ ਕੇ ਤੁਹਾਡਾ 4000 ਨਾ ਸਰੀ ਜਾਂਦਾ ਕਿੰਨੇ ਮਹੀਨੇ ਦਾ ਸਾਰਾ April 4000 ਨਾਲ ਹੀ ਕੱਢਿਆ ਮਈ ਚ ਪਤਾ ਨਹੀਂ ਕੀ ਕੀ ਹੋ ਗਿਆ ਇਹਨੂੰ 100 ਮੈਂ ਹੰਬਲੀ ਰਿਕੁਐਸਟ ਕਰਦਾ ਬੀਬੀਐਮਬੀ ਇਸ ਤਰ੍ਹਾਂ ਦੀਆਂ ਇਲੀਗਲ ਕਾਰਵਾਈਆਂ ਨਾ ਕਰੇ ਬੀਜੇਪੀ ਨੂੰ ਵੀ ਕਹਿਣਾ ਕਿ ਇੱਕ ਪਾਸੇ ਤਾਂ ਦੇਸ਼ ਜਿਹੜਾ ਹੈ ਉਹ ਖਾਸ ਤੌਰ ਤੇ ਪੰਜਾਬ ਦੇ ਬਾਰਡਰ ਤੇ ਤਾਂ ਬਹੁਤ ਜ਼ਿਆਦਾ ਟੈਨਸ਼ਨ 532 ਕਿਲੋਮੀਟਰ ਸਾਡਾ ਬਾਰਡਰ ਅਸੀਂ ਫੋਰਸਾਂ ਕਿੱਥੇ ਲਾਈਏ ਪੰਜਾਬ ਪੁਲਿਸ ਅਸੀਂ ਕਿੱਥੇ ਲਾਈਏ ਜੀ ਅਸੀਂ ਬਾਰਡਰ ਤੇ ਲਾਈਏ ਜਾਂ ਇੱਥੇ ਟੈਂਮਾ ਤੇ ਲਾਈ ਆ ਆ ਤੁਸੀਂ ਹਰ ਰੋਜ਼ ਸਵੇਰੇ ਸਵੇਰੇ ਚੋਰੀ ਕਰਨਾਗੇ ਪਾਣੀ ਦੀ ਸਵੇਰੇ ਸਵੇਰੇ ਤੁਸੀਂ ਅਰਲੀ ਮਾਰਨਿੰਗ ਪਾਣੀ ਤੇ ਡਾਕਾ ਮਾਰਨਾਗੇ ਪੰਜਾਬ ਦੇ ਏਰੀਆ ਚ ਬੜੀ ਮੰਦ ਭਾਗੀ ਗੱਲ ਹੈ ਬੜੀ ਮੰਦ ਭਾਗੀ ਗੱਲ ਹੈ ਉਹ ਲੋਕ ਉੱਥੇ ਹੋਗੇ ਆਪ ਆਲਾ ਕਿਤੇ ਲੋਕ ਵੀ ਤਾਂ ਪੈਸੇ ਹੀ ਨਹੀਂ 20 ਪਿੰਡ ਇੱਥੇ ਅਜੇ ਨਾ ਜਿੱਥੇ ਪਾਣੀ ਨਹੀਂ ਪਹੁੰਚਦਾ ਪੰਜ ਸੌ ਇੱਕ ਇੱਕ ਪਿੰਡ ਦੀ ਬੰਜਰ ਹੋਈ ਪਈ ਹੈ ਅਜਿਹਾ ਉਹਨਾਂ ਨੂੰ ਪਾਣੀ ਦੇਣ ਨੂੰ ਕਹਦੇ ਆ ਤੁਸੀਂ ਹੁਣ ਕਹਿੰਦੇ ਸਾਨੂੰ ਐਕਸਟਰਾ ਦੇ ਦਿਓ ਕਿਉਂਕਿ ਸਾਨੂੰ 10 ਸਾਲ 15 ਸਾਲ ਪਹਿਲਾਂ ਮਿਲਦਾ ਰਿਹਾ ਹੁਣ ਉਹ ਹੱਥ ਜਿਹੜੀ ਹੈ ਉਹ ਹੱਥ ਥੋੜੀ ਬਣ ਗਿਆ ਰਾਈਟ ਥੋੜੀ ਬਣ ਗਿਆ ਨਾ ਸੋ ਨਾ ਹਾਈ ਕੋਰਟ ਨੇ ਕੋਈ ਆਰਡਰ ਦਿੱਤਾ ਕਿ ਪਾਣੀ ਛੱਡੋ ਨਾ ਕਿਸੇ ਹੋਮ ਸੈਕਟਰੀ ਦੀ ਮੀਟਿੰਗ ਵਿੱਚ ਕੋਈ ਇਸ ਤਰ੍ਹਾਂ ਦਾ ਹੋਇਆ ਬੀਬੀਐਮਬੀ ਦੇ ਜਿਹੜੀਆਂ ਮੀਟਿੰਗਾਂ ਨੇ ਉਹ ਤੁਹਾਨੂੰ ਪਤਾ ਹੀ ਹੈ ਕਿ ਉਹ ਤਿੰਨ ਤਿੰਨ ਘੰਟੇ ਦਾ ਨੋਟਿਸ ਦੇ ਕੇ ਕਿੰਨੇ ਬੁਲਾ ਸਕਦੇ ਮੀਟਿੰਗ ਜਿਹੜੀ ਪੰਜਾਬ ਜਾਂਦੀ ਹੈਗੀ 60% ਸਾਡਾ ਹਿੱਸਾ ਨਾ ਮੈਨੂੰ ਕੋਈ ਫੋਨ ਆਇਆ ਚੀਰਮੈਨ ਦਾ ਕਿ ਮੈਂ ਚਲ ਜਾਣ ਲੱਗੇ ਆ ਜੀ ਉਧਰ ਅਸੀਂ 60% ਦੇ ਹਿੱਸੇਦਾਰਾਂ ਚ ਤੇ ਸਾਨੂੰ ਨਹੀਂ ਪਤਾ ਸਾਥੋਂ ਚੋਰੀਆਂ ਲੈ ਜਾਵਾਂ ਤੁਹਾਨੂੰ ਮਾਨ ਸਰ ਐਫ ਆਈ ਆਰ ਹੋਣੀ ਚਾਹੀਦੀ ਹੈ ਅਸੀਂ ਇਲੈਗਲ ਐਕਟ ਵਾਹ ਕਾਰਵਾਈ ਆ ਉਹਦੇ ਖਿਲਾਫ ਐਫ ਆਈ ਆਰ ਹੋਣੀ ਚਾਹੀਦੀ ਗੋੜ ਜਾਵਾਂਗੇ ਆਪਾਂ ਸੁਪਰੀਮ ਕੋਰਟ ਦੀ ਤਿਆਰੀ ਹੈ ਅਸੀਂ ਚੈਲੰਜ ਕਰਾਂਗੇ ਸਾਨੂੰ ਹਾਈ ਕੋਰਟ ਨੇ ਕਿਹਾ ਕਿ ਰਾਈਟ ਦਿੱਤਾ ਹੈ ਕਿ ਤੁਸੀਂ ਜਾ ਸਕਦੇ ਹੋ ਬਾਕੀ ਬਾਕੀ ਤੋਂ ਤਰੀਕੇ ਨੂੰ ਐਫ ਆਈ ਆਰ ਦੀ ਉਹ ਅਸੀਂ ਲੀਗਲੀ ਅਸੀਂ ਪੁੱਛਦੇ ਆ ਕਿ ਕਿਹੜਾ ਕਿਹੜਾ ਆਰਡਰ ਇੰਪਲੀਮੈਂਟ ਕਰਾਉਣ ਆਏ ਸੀ ਉਹ ਉਹ ਕਹਿੰਦੇ ਆ ਉਹਨਾਂ ਨੇ ਕਿਹਾ ਕਿ ਸ਼ਾਮ ਨੂੰ ਮੈਨੂੰ ਮਿਲਣਗੇ ਹਾਂਜੀ ਹਾਂ ਮੈਨੂੰ ਕਿਹਾ ਹਾਂਜੀ ਹਾਂਜੀ ਕਹਿ ਰਹੇ ਸੀ ਉਹ ਮੈਨੂੰ ਸ਼ਾਮ ਨੂੰ ਮਿਲਣਗੇ ਆਜਣ ਅਸੀਂ ਉੱਥੇ ਗੱਲ ਕਰਾਂਗੇ ਕਿ ਹਾਂਜੀ ਤੁਸੀਂ ਕਿਹੜਾ ਆਰਡਰ ਇੰਪਲੀਮੈਂਟ ਕਰਾਉਣ ਗਏ ਸੀ ਤੁਸੀਂ ਕਿੱਥੇ ਲਿਖਿਆ ਹੋਇਆ ਕਿ 8500 ਛੱਡ ਦੋ ਹਾਈ ਕੋਰਟ ਨੇ ਲਿਖਿਆ ਹੈ ਹੋਮ ਸੈਕਟਰੀ ਨੇ ਲਿਖਿਆ ਕੀ ਨਹੀਂ ਲਿਖਿਆ ਦੱਸੋ ਬਾਕੀ ਉਹ ਬਾਕੀ ਇਹ ਰਿਸ਼ਤਾ ਕਿ ਇਹ ਮੁਲਾਕਾਤ ਦਾ ਸੰਭਵ ਕਿਉਂ ਨਹੀਂ ਹੋ ਸਕੀ ਕੀ ਕਰ ਰਹੇ ਇੱਥੇ ਹਾਲਾਤ ਦੇਖੋ ਨਾ ਪੱਲਵਾਂ ਨੋਟ ਦੇ ਬਣ ਸਾਦੇ ਸੀ ਅਸੀਂ ਉਹਨਾਂ ਨੂੰ ਪਹਿਲਾਂ ਇਹ ਕਿਹਾ ਕਿ ਤੁਸੀਂ ਪਹਿਲਾਂ ਤੁਹਾਨੂੰ ਅਸੀਂ ਸੇਫਲੀ ਅਸੀਂ ਤੁਹਾਨੂੰ ਇੱਥੋਂ ਚਲੇ ਜਾਓ ਕਿਉਂਕਿ ਲੋਕ ਲੋਕਾਂ ਦੀ ਗਿਣਤੀ ਵੱਧਦੀ ਜਾ ਰਹੀਆਂ ਲੋਕ ਫਿਰ ਅਸੀਂ ਟਾਈਮ ਅਸੀਂ ਇਸੇ ਕਰਕੇ ਤਾਂ ਕਿਹਾ ਸੀਗਾ ਕਿ ਪੁਲਿਸ ਅਸੀਂ ਡੈਮ ਸੇਫਟੀ ਵਾਸਤੇ ਲਾਈ ਹੈ ਪਰ ਲੋਕ ਆ ਗਏ ਪਬਲਿਕ ਆ ਗਈ ਇੱਥੇ ਕੀਤਪੁਰ ਸਾਹਿਬ ਆ ਗਏ ਲੋਕ ਲੋਹਾਂਡ ਆ ਗਏ ਜਦੋਂ ਜਿਉਂ-ਜਿਉਂ ਪਤਾ ਲੱਗੀਆਂ ਲੋਕ ਆਈ ਜਾਂਦੇ ਪਾਣੀ ਦੇ ਕੋ ਐਸੀ ਇੱਕ ਚੀਜ਼ ਹੈ ਪੰਜਾਬੀਆਂ ਦੀ ਲਾਈਫ ਲਾਈਨ ਹੈ ਸੋ ਉਹਦੇ ਨਾਲ ਤੁਸੀਂ ਛੇੜਛਾੜ ਕਰੋਗੇ ਔਰ ਉਹ ਉਹ ਚੋਰੀਆਂ ਡਾਕਾਮਾਨ ਦੀ ਕੋਸ਼ਿਸ਼ ਕਰੋਗੇ ਤਾਂ ਪਬਲਿਕ ਜਿਹੜੀ ਆ ਉਹਦੇ ਰੋਸ ਨੂੰ ਰੋਕਣਾ ਮੁਸ਼ਕਲ ਹੈ ਮਤਲਬ ਬੈਨਾ ਦੀ ਸੁਰੱਖਤਾਈ ਕਰਦੇ ਲੋੜ ਹੈ ਸੇਫਟੀ ਐਕਟ ਬਣਾਇਆ ਗਿਆ ਜਿਹੜੀ ਕਰਹੋ ਕੀ ਰਿਹਾ ਹੋਏ ਬਸ ਲੜਾਰੇ ਨੇ ਆਪਦਾ ਮੈਸੀ ਅਫਸਰ ਉਹ ਢੂੰਢ ਰਹੇ ਆ ਮੈਂ ਇੱਕ ਕਾਰਵਾਈ ਦੀ ਸਖਤ ਨਿੰਦਾ ਕਰਦਾ ਜੋ ਚੇਅਰਮੈਨ ਸਾਹਿਬ ਆਪ ਆ ਕੇ ਕਹਿੰਦੇ ਅਸੀਂ ਗੇਟ ਖੋਲ੍ਹਾਂਗੇ ਇਹ ਸਾਡੀ ਬੀਬੀ ਐਮਬੀ ਅਜੇ ਲੀਗਲੀ ਵੀ ਦੇਖਿਆ ਜਾਵੇ ਨਾ ਸਾਡੀ ਤਾਂ ਤੇ ਫੋਟੋ ਵੀ ਲਾਉਂਦੇ ਓਏ ਆਹ ਦਫ਼ਤਰ ਚ ਹਰਿਆਣਾ ਤੇ ਰਾਜਸਥਾਨ ਦੇ ਮੁੱਖ ਮੰਤਰੀ ਦੀ ਲੱਗੀ ਹੋਈ ਏ ਫੋਟੋ ਸਾਡੀ ਲਾਉਂਦੇ ਸਾਡਾ ਸਮਝਦੀ ਕੁਛ ਨਹੀਂ ਸਾਡੇ ਵਿਰੁੱਧ ਤਾਂ ਜੋ ਹਾਈ ਕੋਰਟਾਂ ਜਾਂਦੇ ਨੇ ਉਹਦਾ ਪੈਸਾ ਸਾਨੂੰ ਦੇਣਾ ਪੈਂਦਾ ਜੀ ਜਿੰਨੇ ਵਕੀਲ ਕਰਨਗੇ ਜਿੰਨੇ ਉਹਨਾਂ ਨੇ ਫੀਸਾ ਉਹਨਾਂ ਨੇ 60% ਪੰਜਾਬ ਦੇਊਗਾ ਕਿਉਂ ਦੇਊਗਾ ਮਾਨਸਾ ਵੀ ਮਾਨਸਾ ਪਾਟ ਰਹਿਣ ਤੁਸੀਂ ਫੇਲਰ ਹੈ ਹਰਿਆਣਾ ਗਵਰਨਮੈਂਟ ਮੰਨੀ ਨਹੀਂ ਕਹਿ ਰਹੀ ਫੈਕਟ ਜਿਹੜੇ ਨੇ ਉਹ ਚੰਨ ਚਾਈ ਦੇਖਣਾ ਚਿਕੜੇ 21 ਮਈ ਤੋਂ ਬਾਅਦ ਅਲਾਟ ਹੋ ਜੂਗਾ ਨਾ ਪਾਣੀ ਇਹਨਾਂ ਨੂੰ ਫੈਕਟ ਪਹਿਲਾਂ ਫੈਕਟ ਬਤਾ ਕੇ ਪਾਣੀ ਦੇ ਰਹੇ ਸੀ ਬਿਕੜ ਬਿਨਾ ਫੈਕਟਾਂ ਤੋਂ ਦੇ ਰਹੇ ਸੀ ਅਸੀਂ ਉਹਨਾਂ ਨੂੰ 6 ਚਿੱਠੀਆਂ ਲਿਖੀ ਆਰਮੀ ਨੇ ਬੀਵੀਐਮ ਜੀ ਦੀ ਮੀਟਿੰਗ ਵਿੱਚ 6 ਮਹੀਨੇ ਤੋਂ ਚਿੱਠੀਆਂ ਲਿਖਦੇ ਜਾ ਰਹੇ ਆ ਕਿ ਤੁਹਾਡਾ ਪਾਣੀ ਘਟੂਆ ਇਸ ਵਾਰ ਤੁਸੀਂ ਸੰਜਮ ਨਾ ਵਰਤੋ ਤੁਹਾਡਾ ਤੁਸੀਂ ਮਹੀ ਤੱਕ ਚਲਾਉਣਾ ਹੈ ਨਹੀਂ ਮੰਨੇ ਪਰਾਨੀ ਆਤਾ ਮਾਨ ਸਰ ਮਾਨ ਸਰ ਲੜਾਈ ਲੜਾਈ ਹੈ ਇਸ ਪਾਸੇ ਲੱਗਦਾ ਨਹੀਂ ਕਿ ਲੜਾਈ ਹੋਰ ਵੱਡੀ ਹੈ ਸਿੰਗਲ ਬੋਰਡ ਦੀ ਸਰ ਕਿਉਂਕਿ 60% ਹਿੱਸਾ ਹੈ ਸਿੰਗਲ ਬੋਰਡ ਸਿੰਗਲ ਹੈ ਉਹ 40% ਨੇ ਤਿੰਨੇ ਵੋਟਾਂ ਉਹ ਔਰ ਤੇ ਵੀ ਰਾਜਨੀਤੀ ਹੁੰਦੀ ਹੈ ਸਰ ਇਹ ਵੀ ਲੜਾਈ ਵੱਡੀ ਲੱਗਦੀ ਹੈ ਨਹੀਂ ਹੋਈ ਹੈ ਨਾ ਹੁਣ ਕੀ ਕਰਨ ਕੀ ਕੀਤਾ Rajasthan ਤੇ Haryana ਨੇ ਬੋਟ ਪਾ ਕੇ ਕਿ ਦੋ ਇੱਕ ਨਾਲ फैसला करता बोल रहे है कि का होना चाहिए, के को कर किसको बोल रहे हैं वो? वो आपको बोल रहे हैं नहीं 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 वो दे तो दे मंत्री हैं उनको बोलो ना कि सेंटर को कि जिन्होंने जो ऑर्डर देते हैं बिट्टू जी को बोलो कि देशद्रोह का मुकदमा वो जहाँ वो बड़े देशभक्त बैठे हैं ना जो हर को हर एक को देशभक्ति का सर्टिफिकेट देते हैं जो उनसे करवाओ ना तो बिट्टू जी आप तो सेंट्रल गवर्नमेंट का हिस्सा हो जो वहां से ऑर्डर करती है बीबीएमबी को क्या आज आज उठा दो ये मतलब हर चीज हमारे पे ही मतलब हम पर तो ये संकट मरा गया है एक तरीके तक तो कोई मुद्दा नहीं था ये अब उसके बाद जब इन्होंने खुद ही फैसला कर लिया कि हम इतना पानी देंगे और इतना छोड़ देंगे ऐसे कैसे छोड़ देंगे ਹਾਂ ਜੀ ਨਾ ਹੋਵੇ ਜੀ ਉਹਦੇ ਵਾਸਤੇ ਦੀ ਗੱਲਾਂ ਲੋਕਾਂ ਚ ਆਪਣਾ ਪੱਖ ਇਸ ਸੰਦੇ ਲਈ ਸਿਰਫ ਤੇ ਕੇਵਲ ਸਰਕਾਰ ਡਰਾਮਾ ਕਰ ਰਹੀ ਹੈ ਜਿਹੜਾ ਐਫੀਡਵਟ ਦਿੱਤਾ ਸੀ ਉਹਨਾ ਸਟਰੋਂਗ ਨਹੀਂ ਦਿੱਤਾ ਗਿਆ ਕਿਹੜਾ ਵੀਰੇ ਸਾਡੇ ਤਾਂ ਬਹੁਤ ਦੇਰ ਤੋਂ ਉਸ ਦਾ ਇਹਨਾਂ ਦੇ ਐਫੀਡਵਟ ਵੀ ਸੰਭਾਲਦੇ ਫਿਰਦੇ ਆ ਉਹ ਤਾਂ ਨਾਮ ਬੋਲਣ ਘਟੋ ਘਟ ਜਿਨ੍ਹਾਂ ਨੇ ਚਾਂਦੀਆਂ ਕਈਆਂ ਫੜਾਈਆਂ ਇਹਨਾਂ ਨੂੰ ਹੈ ਤਾਂ ਉਹਨਾਂ ਦਾ ਕੀ ਹੈ ਉਹ ਤੋਂ ਵੀ ਦੇਖ ਤਾਂ ਲਿਆ ਵਿਧਾਨ ਸਭਾ ਚ ਬਾਵਾ ਸਾਹਿਬ ਉਹ ਹੋਰ ਹੀ ਗੱਲਾਂ ਕਰਦੇ ਆ ਠੀਕ ਨਹੀਂ ਹੈਗੇ ਉਹ ਸਰਕਾਰੀ ਆਪੀ ਦੇ ਵਿੱਚ ਮਾਤਮਾ ਉਹਨੇ ਸੀਟ ਜਿਹੜੀਆਂ ਪੰਜਾਬ ਕੋਟੇਆਂ ਭਰਪੀਆਂ ਜਿਹੜੀਆਂ ਉਹ ਲਗਾਤਾਰ ਪਿਛਲੇ ਸੰਨ ਚ ਕੱਟੀਆਂ ਉਹਦੇ ਲਈ ਵੀ ਕੋਈ ਕਾਨੂੰਨੀ ਚਾਰਾ ਜੋਈ ਕਰ ਰਹੇ ਆ ਕਿ ਕਾਰੇ ਚ ਜਿਹੜੀ ਭਰਪੀ ਜਿਹੜੀ ਆ ਪੰਜਾਬ ਦੇ ਬੀਵੀਐਮ ਵੀ ਅਜ ਤਾਂ ਬੀਵੀਐਮ ਵੀ ਖਤਮ ਕਰਨ ਬਾਰੇ ਸੋਚਦੇ ਅਜ ਤਾਂ ਉਹ ਕਹਿੰਦਾ ਕਾਰੇ ਪਾਸੇ ਚਿੱਟਾ ਆਤੀ ਬੰਨੇ ਜੀ ਮੰਨ ਦੱਸੋ ਜੀ ਹਰ ਪੀ ਜਮੀਨ ਇਹਨਾਂ ਨੂੰ ਪੈਸੇ ਦੇਣੇ ਹਰ ਤਮਾਹੀ ਕਿੱਥੇ ਪੈਸੇ ਖਰਚ ਦੇਣੇ ਜੀ ਫਟਾ ਖੋਲ ਦਾਂਗੇ ਜੀ ਫਟਾ ਬੰਦ ਕਰ ਦਾਂਗੇ ਦੋ ਕੰਮ ਨੇ ਇਹਨਾਂ ਕੋਲੇ ਸੋ ਬੀਵੀਐਮ ਵੀ ਦਾ ਪੁਨਰ ਗਠਨ ਹੋਣਾ ਚਾਹੀ ਕੀ ਇਹਦਾ ਸੰਵਿਧਾਨ ਚੇਂਜ ਕਰੋ ਅੱਜ ਦਾ ਅੱਜ ਬਤਾ ਦਿਓ ਸਿਕਿਉਰਟੀ ਐਕਟ ਜਿਹੜੀ ਉਹਦੀ ਬੈਠਕ ਦੀ ਜਿਹੜੀ ਤੁਸੀਂ ਇੱਕ ਹੋਰ ਜਿਹੜੀ ਬਣਾਈ ਆ ਤੁਸੀਂ ਕਮੇਟੀ ਉਹਦਾ ਡੈਲੀਗੇਸ਼ਨ ਤੁਹਾਡੇ ਸਰਕਾਰ ਦੇ ਉੱਤੇ ਲਾਰੇ ਦੇ ਕਾਂਗਰਸ ਨੇ ਕਈ ਲੀਟਰ ਲਾਰੇ ਦੇ ਦੇ ਕਿ ਵੀ ਤੋਂ ਤੁਹਾਡੇ ਹੁੰਦੇ ਜਿਹੜੀ ਆ ਉਹ ਜਿਹੜੀ ਕਮੇਟੀ ਜਿਹੜੀ ਬਣ ਗਈ ਤੁਸੀਂ ਆਪ ਜਿਹੜੀ ਆ ਉਹਨੂੰ ਉਸ ਵੇਲੇ ਸਰਕਾਰ ਕੀ ਦੀ ਸੀ ਡੈਮ ਸੇਫਟੀ ਐਕਟ ਆਇਆ ਸੀਗਾ ਉਹ ਜਦੋਂ ਜਦੋਂ ਤੋਂ ਜਿਸ ਵੇਲੇ ਡੈਮ ਸੇਫਟੀ ਐਕਟ ਪਰਲੀਮੈਂਟ ਚ ਆਇਆ ਸੀ ਸਰਕਾਰ ਕੀ ਦੀ ਸੀ ਹੈ ਜੀ ਫਿਰ ਉਹਦੋਂ ਕਹਿੰਦੇ ਬੁਲਾਇਆ ਇਹਨਾਂ ਨੇ ਉਹ ਕਹਿੰਦੇ ਨਹੀਂ ਉਹ ਭਵੰਤਮਨ ਕੱਲਾ ਸੀ ਉੱਥੇ ਉਹ ਵਿਰੋਧ ਕਰਦਾ ਉੱਥੇ ਇਹਨਾਂ ਦੇ ਕਿੰਨੇ ਸੀ ਕਾਂਗਰਸ ਦੇ ਸਾਰੇ ਉੱਥੇ ਸੀਗੇ ਬਰੋਧ ਕਰਦੇ ਉੱਥੇ ਪਹਿਲੇ ਭਵਾਂ ਤਮਾਂ ਤੇ ਪਾਈ ਜਾਓ ਕੋਈ ਇਕੱਲਾ ਵੀ ਵਿਰੋਧ ਕਰੇ ਇੱਥੇ ਆ ਕੇ ਸਰਕਾਰ ਚ ਵੀ ਆ ਕੇ ਇਹੀ ਕਰੇ ਜਿਸ ਵੇਲੇ ਟਾਈਮ ਹੈ ਸੇਫਟੀ ਐਕਟ ਆਇਆ 2021 ਸਰਕਾਰ ਕੀ ਨਹੀਂ ਸੀ ਕਾਂਗਰਸ ਸੀ ਕਿਰਪਾ ਕਰਕੇ ਲੋਨ ਦੱਸਦੇ ਕਰੋ ਬਹੁਤ ਬੁਰਾ ਲੱਗਦੀ ਗੱਲ ਕੀਤੀ ਹੈ ਜੀ ਬਹੁਤ ਬੁਰਾ ਲੱਗਦਾ ਤੁਹਾਨੂੰ ਬਹੁਤ ਬੁਰਾ ਲੱਗਦੀ ਗੱਲ ਜੁਕੀਆ ਤੁਸੀਂ ਕਿਰਕ ਲੋਕ ਇੰਦੀ ਗੱਲ ਲੱਗੀ ਹੈ ਕਿ ਗੁਰਦਾਸਪੁਰ ਪ੍ਰਸ਼ਾਸਨ ਨੇ ਇੱਕ ਫੈਸਲਾ ਦਿੱਤਾ ਕਿ ਰਾਤ ਨੂੰ 9 ਵਜੇ ਤੋਂ ਲੈ ਕੇ ਸਵੇਰੇ 5 ਵਜੇ ਤੱਕ ਬਰੇਕ ਆਊਟ ਹੋਵੇਗਾ ਸੀ ਨੇ ਆਰਡਰ ਗਾ ਲਿਖ ਦਿੱਤੇ ਨੇ ਕਿ ਰਾਤ ਨੂੰ ਪਛੀ ਇਹ ਦੇਖੋ ਇਹ ਤਾਂ ਦੇਖੋ ਆਰਮੀ ਦਾ ਸਹਿਯੋਗ ਕਰਾਂਗੇ ਅਸੀਂ ਜੋ ਵੀ ਸਾਨੂੰ ਹੋਮ ਮਿਨਿਸਟਰੀ ਤੋਂ ਆ ਰਿਹਾ ਡਿਫੈਂਸ ਮਿਨਿਸਟਰੀ ਤੋਂ ਤਾਂहां ਤੋਂ ਜਿਹੜੇ ਆਰਡਰ ਆਉਣਗੇ ਉਹਨਾਂ ਦਾ ਫੋਲੋ ਕਰਾਂਗੇ ਮੈਂ ਇਹੀ ਤਾਂ ਕਹਿਣਾ ਇੱਕ ਪਾਸੇ ਤਾਂ ਅਸੀਂ ਆ ਮਸੀਬਤ ਚ ਪਏ ਹੋਏ ਆ ਬਲੈਕਆਊਟ ਹੋ ਰਹੇ ਨੇ ਕੋਈ ਪਤਾ ਨਹੀਂ ਕਿਹੜੀ ਮਿਜ਼ਾਈਲ ਕਿੱਥੇ ਆਉਣੀ ਹੈ ਕਿੱਥੇ ਡਿੱਗਣੀ ਹੈ ਦੂਜੇ ਪਾਸੇ ਆ ਸਾਨੂੰ ਕਿਉਂ ਤੁਸੀਂ ਸੰਕਟ ਮਦਦ ਆ ਸਾਡੇ ਤੇ ਤੁਹਾਨੂੰ 12 ਦਿਨਾਂ ਬਾਅਦ ਤੁਹਾਨੂੰ ਤੁਹਾਡਾ ਪਾਣੀ ਮਿਲ ਜਾਊਗਾ ਕਰ ਲਿਓ ਉਹਨੂੰ ਕੀ ਕਰਨਾ ਅਸੀਂ ਕਿਹੜੇ ਇਸ ਪਾਣੀ ਨੂੰ ਵੇਚਣਾ ਜੀ ਗੱਲ ਤਾਂ ਰਾਇਲਟੀ ਦੀ ਵੀ ਚੱਲ ਰਹੀ ਹੈ ਪਰ ਅਸੀਂ ਤਾਂ ਇਹ ਨਾ ਬਿਜਲੀ ਪੈਦਾ ਕਰਨੀ ਉਹ ਵੀ ਕਿਸਾਨਾਂ ਵਾਸਤੇ ਹੈ ਖੇਤਾਂ ਚ ਜਾਊਗਾ ਉਹ ਵੀ ਕਿਸਾਨਾਂ ਵਾਸਤੇ ਹੈ ਪੀਣ ਵਾਸਤੇ ਹੈ ਉਹ ਵੀ ਪਿੰਡਾਂ ਆਣੇ ਵਾਸਤੇ ਸੋ ਇਹੇ ਇਸ ਗੱਲ ਨੂੰ ਕਿਉਂ ਨਹੀਂ ਸਮਝਦੇ ਕਿ ਭਾਜਪੀ ਜਿਹੜੀ ਹੈ ਉਹ ਉਹ ਐਂਟੀ ਪੰਜਾਬ ਹੈ ਜਦੋਂ ਉਹ ਕਿਸੇ ਹੋਰ ਪਾਸਿਓਂ ਨਾ ਜੁੱਤਣ ਚਾਹੇ ਉਹ ਵੋਟਾਂ ਵਾਲੇ ਪਾਸਿਓਂ ਆਇਆ ਚਾਹੇ ਉਹ ਕਿਸੇ ਪਾਸਿਓਂ ਜਦੋਂ ਨਾ ਤੋ ਉਹ ਸਿਜ ਕਰ ਦੇ ਕਿਸੇ ਨਾ ਕਿਸੇ ਤਰੀਕੇ ਨਾਲ ਪੰਜਾਬ ਦੀ ਸੰਗੀ ਘੁੱਟੀ ਜਾਵੇ ਤੇ ਇਹ ਨਹੀਂ ਹੋਣ ਦੇਵਾਂਗੇ ਸਰ ਗ੍ਰਹਿ ਮੰਤਰੀ ਨਾਲ ਮੀਟਿੰਗ ਹੋਊ ਚ ਕੋਈ ਗੱਲ ਹੋਈ ਪਾਣੀ ਦੀ ਆਪਾਂ ਕਰਦੇ ਨਹੀਂ ਕੱਲ ਤਾਂ ਸਿਰਫ ਜਿਹੜੇ ਨਾ ਨਾ ਜਿਹੜੇ ਬਾਰਡਰ ਵਾਲੇ ਜਿਹੜੇ ਸੀਐਮ ਨੇ ਉਹੀ ਸ਼ਾਮਲ ਸੀ ਤੇ ਸਿਰਫ ਨੇਪਾਲ ਵਾਲੇ ਜਿਹੜੇ ਜਿਵੇਂ ਉੱਤਰਾਖੰਡ ਤੇ ਯੂਪੀ ਜਾਂ ਫਿਰ ਬੰਗਲਾਦੇਸ਼ਾ ਮਮਤਾ ਬੈਨਰ ਜੀ ਸੀਗੇ ਬਿਹਾਰ ਵਾਲਿਆਂ ਦਾ ਵੀ ਬਾਰਡਰ ਲੱਗਦਾ ਹੈ ਤੇ ਸਿੱਕਮ ਵਾਲੇ ਸੀਗੇ ਗੁਜਰਾਤ ਵਾਲੇ ਸੀ ਰਾਜਸਥਾਨ ਵਾਲੇ ਸੀ ਉਹਦੇ ਵਿੱਚ ਇਸ ਤਰ੍ਹਾਂ ਦਾ ਕੋਈ ਨਹੀਂ ਸਾਹਿਬ ਜਿਆ ਵਾਸਨ ਜਿਹੜਾ ਇਹ ਪਿੰਡ ਪਾਉਂਦਾ ਹੈ ਦੇ ਤਮ ਜੇ ਪੰਜਾਬ ਨੂੰ ਲੋੜ ਪਈ ਤਾਂ ਅਸੀਂ ਆਪਣਾ ਜ਼ਮੀਨ ਦੇ ਪੱਤਰ ਤੋਂ ਪਾਣੀ ਕੱਢ ਕੇ ਉਹਨਾਂ ਨੂੰ ਦੇ ਦਾਂਗੇ ਫਿਰ ਹੁਣ ਕੱਢ ਲਓ ਆਪਦਾ ਹਾਂ ਸਾਡੀ ਲੋੜ ਹੈ ਤੁਸੀਂ ਆਪਣਾ ਕੱਢ ਲਓ ਇਹ ਕੀ ਗੱਲਾਂ ਕਰਦੇ ਤੁਸੀਂ ਤੁਸੀਂ ਜ਼ਮੀਨ ਚੋਂ ਕੱਢ ਕੇ ਜੇ ਸਾਨੂੰ ਦਿਓਗੇ ਤੁਸੀਂ ਜਮੀਨ ਕੱਢ ਕੇ ਆਪ ਦੇ ਨਾਲ ਚ ਲੈ ਲਓ ਅਸੀਂ ਆਪਰੇਸ਼ਨ ਸਿੰਦੂਰ ਨੂੰ ਸਰਾਕ کیسے ਦੇਖਦੇ ਨਹੀਂ ਬਹੁਤ ਅੱਛਾ ਹੈ ਮੈਂ ਤਾਂ ਹਮ ਤੋਂ ਮੁਬਾਰਕਬਾਦ ਦੀ ਹੈ ਔਰ ਫੌਜ ਕੇ ਸਾਥ ਖੜੇਗੇ ਹਮ ਪੂਰਾ सरकार नहीं पूरे पंजाबी नब्बे परसेंट कुर्बानियां इस देश को इस तिरंगे को लहराने के लिए हमारे हैं तो सामने भी हम ही खड़े होते हैं उनके पहली गोली पंजाबियों के सीने में ही आती है तो ऑपरेशन सिंदूर बड़ा अच्छा उनके जो जितने भी आतंकवादियों के जो मुख्यालय थे या उनके ट्रेनिंग सेंटर थे वो तबाह किए हैं बहुत अच्छी बात लेकिन उन्होंने क्या किया वो सिविल पे अटैक कर रहे हैं हमारे गुरुद्वारा साहब में वहां गोला गिरा तीन एक रागी दो ग्रंथी पाठी सिंह शहीद हो गए मतलब वो सिविल पे कर रहे हैं हम उनके आतंकवादियों के टिकानों पर कर रहे हैं ठीक है ना इवन हमने अभी उनकी फौज पर नहीं किया आतंकवादियों के टिकाने पर किया तो अगर वो मतलब बाज नहीं आएंगे तो हमारी फौज तैयार है और फौज क्या बढ़ाने के लिए हम तैयार है ਇਹ ਟੱਬਾ ਤਪਰੀਏ ਤੱਕ ਜੋ ਪਾਣੀ ਦੀ ਹਜੂਰ ਬੈਂਸ ਨੇ ਵਿਧਾਨ ਸਭਾ ਦੇ ਵਿੱਚ ਗੱਲ ਆਕੀ ਸੀ ਉਹਦਾ ਉਹ ਕਿਤੇ ਤੱਕ ਪ੍ਰੋਜੈਕਟ ਉਹ ਮੈਂ ਹੀ ਤਾਂ ਕਹਿਣਾ ਕਿ ਇਹ ਪਾਣੀ ਅਸੀਂ ਇੱਥੇ ਹੀ ਵਰਤਾਂਗੇ ਪਹਿਲਾਂ ਹੈਡ ਹੈਡ ਨੂੰ ਪਾਣੀ ਦੇ ਦਈਏ ਟੇਲਾਂ ਤੱਕ ਵੀ ਪਹੁੰਚਾਉਣਾ ਹੈ ਤੇ ਤੁਸੀਂ ਸਰ ਤੋਂ ਹਜੇ ਫੇਰ ਆਪ ਫੱਟੇ ਚੱਕਣ ਆ ਜਨੋ ਸਵੇਰੇ ਸਵੇਰੇ ਤੁਸੀਂ ਗੇਟ ਖੋਲਣ ਆ ਜਨਿਓ ਚੋਰੀਆਂ ਸਾਥੋਂ ਇਹ ਇਸ ਤਰ੍ਹਾਂ ਦੀ ਹਰਕਤ ਨੂੰ ਤਾਂ ਕੋਈ برداشت ਨਹੀਂ ਕਰੂਗਾ ਉਹ ਲਾਂਗੀਆਂ ਕਰੀ ਹੋਣ 12 ਬੀਵੀਐਮ ਵਿੱਚ ਜੋ ਪਾਣੀ ਆਇਆ ਹੈ 70% ਆਇਆ ਹੈ ਜੇ ਖਾਸ ਤੌਰ ਤੇ ਮਹਿਰਾ ਦੇ ਇਧਰਲੇ ਪਾਸੇ ਉਹ ਤਾਂ ਫਿਰ ਸਾਰਾ ਕੁਝ ਕਰਾਂਗੇ ਫਿਰ ਇਸ ਤਾਂ ਜੁਸਾਬ ਹੋਣ ਲੱਗ ਗਿਆ ਫਿਰ ਸਾਰਾ ਹੀ ਸਭ ਤੁਸੀਂ ਵਿਧਾਨ ਸਭਾ ਚ ਕਿਹਾ ਸੀ ਡਰਾਫਟ ਲੈ ਕੇ ਆਓਗੇ ਕਦੋਂ ਤੱਕ ਉਹ ਤਾਂ ਪਹਿਲਾਂ ਇਹਨਾਂ ਤੋਂ ਦਿਲ ਹੋ ਜੀ ਆਹਾ ਤੇ ਉਹ ਜਿਹੜਾ ਬਾਰਡਰ ਅਸੀਂ ਕਰ ਲਾਂਗੇ ਅਸੀਂ ਇਹ ਜੀ ਸਾਹਿਬ ਨੂੰ ਦੱਸਿਆ ਹੋਇਆ ਬਣਾਵਾਂਗੇ ਡਰਾਫਟ ਬਣਾਉਣਾ ਕੋਈ ਛੋਟੀ ਮੋਡੀ ਗੱਲ ਨਹੀਂ ਹੁੰਦਾ ਕਿਉਂਕਿ ਕਾਨੂੰਨ ਨੇ ਅਗੇ ਪਤਾ ਨਹੀਂ ਕਿੰਨੇ ਸਾਲ ਚੱਲਣਾ ਹੁੰਦਾ ਸੋ ਉਹਦੇ 'ਚ ਕੋਈ ਕਮੀ ਨਾ ਰਹਿ ਜਾਏ ਤਾਂ ਕਿ ਕੋਈ ਇਸ ਤਰ੍ਹਾਂ ਦਾ ਕਲੋਜ਼ ਨਾ ਕੋਈ ਵੀਕ ਵੀਕ ਪੁਆਇੰਟ ਨਾ ਰਹਿ ਜਾਏ ਕਿ ਉਹ ਕੱਲ ਨੂੰ ਕੋਰਟਾਂ-ਕੂਰਟਾਂ 'ਚ ਲੈ ਜਾਣ ਸੋ ਇਸ ਕਰਕੇ ਪੰਜਾਬ ਦੇ ਪਾਣੀਆਂ ਦੀ ਰਾਖੀ ਅਸੀਂ ਆਪ ਕਰਨ ਜੋਗੇ ਹੈਗੇ ਆ ਅਸੀਂ ਦੇਸ਼ ਦੀ ਰਾਖੀ ਕਰਨ ਜੋਗੇ ਹੈਗੇ ਆ ਤਾਂ ਪੰਜਾਬ ਦੇ ਪਾਣੀਆਂ ਦੀ ਰਾਖੀ ਕਰਨ ਜੋਗੇ ਬਹੁਤ ਬਹੁਤ ਧੰਨਵਾਦ